ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਹਰਵੇਲ ਵੀਰ ਦੇ ਫਾਰਮ ਤੇ ਆਏ ਆ ਦੋਸਤੋ। ਅੱਜ ਇਸ ਵੀਡੀਓ ਦੇ ਵਿੱਚ ਟੋਟਲ ਤਿੰਨ ਵਹਿੜਾਂ ਤੁਹਾਨੂੰ ਆਪਾਂ ਦਿਖਾਵਾਂਗੇ। ਇੱਕ ਗੱਭਣ ਤਿਆਰੀ ਦੇ ਉੱਤੇ ਹੀ ਆ, ਜਰਸੀ ਤੇ ਐਚ ਐਫ ਦਾ ਕ੍ਰੋਸ ਆਂਗਾ, ਠੀਕ ਆ ਜੀ। ਬਹੁਤ ਵਧੀਆ ਚੰਗੀ ਵਹਿੜ ਆ। ਇੱਧਰ ਦੋ ਜਿਹੜੇ ਐਨੀਮਲ ਸੂਏ ਸੂਏ ਤੁਹਾਨੂੰ ਦਿਖਾਵਾਂਗੇ। ਇੱਕ ਤਕਰੀਬਨ ਕੋਈ ਡੇਢ ਦੋ ਕੁ ਮਹੀਨੇ ਦੇ ਸੂਏ ਦੇ ਦੌਰਾਨ ਜਿਹੜੀ ਚੱਲ ਰਹੀ ਹੈ, ਠੀਕ ਆ ਜੀ। ਬੱਚਾ ਪ੍ਰੋਪਰ ਨਾਲ ਤੁਹਾਨੂੰ ਦਿਖਾ ਦਿਆਂਗੇ। ਹੁਣ ਮੌਕੇ ਤੇ ਜਿੰਨਾ ਵੀ ਦੁੱਧ ਆ ਪ੍ਰੋਪਰ ਤੁਹਾਨੂੰ ਨੋਟ ਕਰਵਾ ਦਿਆਂਗੇ, ਠੀਕ ਹੈ ਜੀ। ਇੱਕ ਇੱਧਰ ਜਿਹੜੀ ਸੂਈ ਸਵਾਈ ਵਹਿੜ ਆ, ਇਹ ਵੀ ਤੁਹਾਨੂੰ ਦਿਖਾ ਦਿਆਂਗੇ। ਮੁੱਲ ਬਿਲਕੁਲ ਜਾਇਜ਼ ਵਾਜਬ ਰੇਟ ਆ, ਠੀਕ ਆ ਜੀ। ਛੋਟੇ ਛੋਟੇ ਭਾਅ ਪੜਤੇ ਤੇ ਪਸ਼ੂ ਆ, ਥੋੜੇ ਪੈਸੇ ਕਿਸੇ ਭਰਾ ਨੇ ਖਰਚ ਕਰਨੇ ਆ, ਠੀਕ ਆ ਜੀ। ਉਸ ਲੈਵਲ ਦੀਆਂ, ਉਸ ਹਿਸਾਬ ਵੰਡ ਦੀਆਂ ਜਿਹੜੀਆਂ ਆਪਾਂ ਤੁਹਾਨੂੰ ਇਹ ਵਹਿੜਾਂ ਦਿਖਾਵਾਂਗੇ ਤਿੰਨ। ਇੱਕ ਵੱਛੀ ਜਿਹੜੀ ਬਿਲਕੁਲ ਤਿਆਰੀ ਦੇ ਉੱਤੇ ਹੀ ਆ, ਠੀਕ ਆ ਜੀ, ਉਹ ਤੁਹਾਨੂੰ ਦਿਖਾਵਾਂਗੇ, ਜਰਸੀ ਤੇ ਐਚ ਐਫ ਦਾ ਕ੍ਰੋਸ ਅੰਗ। ਇਹ ਟੋਟਲ ਤਿੰਨ ਨਗ ਆ।
ਅੱਜ ਤੋਂ
ਸੋ ਤਿੰਨੇ ਨਗਾਂ ਦੀ ਡਿਟੇਲ ਆਪਾਂ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ, ਠੀਕ ਆ ਜੀ। ਇੱਕ ਆਹ ਵੱਡੇ ਕੱਦ ਕਾਠ ਦੇ ਵਿੱਚ ਵਹਿੜ ਤੁਹਾਨੂੰ ਦਿਖਾਵਾਂਗੇ। ਭਾਅ ਪੜਤਾ ਬਿਲਕੁਲ ਛੋਟਾ ਜਿਹਾ ਜਾਇਜ਼ ਮੁੱਲ ਹੋਊਗਾ, ਠੀਕ ਆ ਜੀ। ਵੀਡੀਓ ਦੇ ਨਾਲ ਤੁਸੀਂ ਐਂਡ ਤੱਕ ਜੁੜੇ ਰਹੋ। ਤਰੀਕ ਅੱਜ ਨੋਟ ਕਰ ਲਓ ਤੁਸੀਂ, ਚੌਦਾਂ ਫਰਵਰੀ ਆ। ਆਓ ਕਰਦੇ ਹਾਂ ਪੂਰੀ ਗੱਲਬਾਤ ਵੀਰ ਹਰਵੇਲ ਦੇ ਨਾਲ। ਸਭ ਤੋਂ ਪਹਿਲਾਂ ਹਰਵੇਲ ਵੀਰ, ਸਤਿ ਸ੍ਰੀ ਅਕਾਲ।
ਹਾਂਜੀ ਸੰਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ। ਬਾਕੀ ਜਿੰਨੇ ਵੀ Rajsandhu Farming channel ਨੂੰ ਦੇਖ ਰਹੇ YouTube, Facebook, Instagram ਤੇ, ਉਹਨਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋ ਠੀਕ ਠਾਕ ਰਾਸ?
ਬਹੁਤ ਵਧੀਆ ਹਰਵੇਲ ਸਿੰਘ, ਠੀਕ ਠਾਕ ਹੈ?
ਵਧੀਆ, ਕਿਰਪਾ ਵਾਹਿਗੁਰੂ ਦੀ ਮਿਹਰ ਹੈ ਜੀ।
ਠੀਕ ਆ ਜੀ। ਹਰਵੇਲ ਵੀਰੇ, ਤਿੰਨ ਨਗ ਅੱਜ ਆਪਣੇ ਕੋਲੇ ਵਿਕਾਊ ਆ ਜੀ।
ਅਹ, ਅਹ ਜੀ ਅਹ ਤਿੰਨ ਨੇ, ਇੱਕ ਗੱਬਣ, ਦੋ ਸੂਈਆਂ ਵਾ।
ਆ ਠੀਕ ਆ।
ਤੇ ਭਾਅ ਬਿਲਕੁਲ ਇਹਨਾਂ ਦੇ ਜਾਇਜ਼ ਰਹਿਣਗੇ ਮਾਰਕੀਟ ਦੇ ਅਕੋਰਡਿੰਗ, ਤੇ ਗਰਮੀ ਦੇ ਪੱਖ ਵਾਲੀਆਂ ਤਿੰਨੇ ਵੈੜਾਂ ਵਾ, ਉੜਦੀਆਂ ਜਾਣ।
ਆ ਹਾਂ, ਵੀ ਉੱਠਦੀਆਂ ਜਾਣ ਕੇ ਗੱਲ ਕਾਹਦੀ ਆ, ਠੀਕ ਆ ਜੀ।
ਬਿਲਕੁਲ ਜੀ।
ਲਓ ਦੋਸਤੋ, ਜਿਵੇਂ ਜਿਵੇਂ ਆਏ ਆ ਪਸ਼ੂ, ਠੀਕ ਆ ਜੀ, ਥੋੜਾ ਜਿਹਾ ਮਾਰਜਨ, ਥੋੜਾ ਜਿਹਾ ਨਫਾ ਵਪਾਰ ਲੈਣ ਦੇ ਵਿੱਚ ਲੈ ਕੇ ਜਿਹੜੇ ਪਸ਼ੂ ਤੁਹਾਨੂੰ ਦਿੱਤੇ ਜਾਣੇ ਆ। ਛੋਟੇ ਛੋਟੇ ਮੁੱਲ ਆ, ਬਾਕੀ ਦੁੱਧ ਦੱਧ ਜਿੰਨਾ ਵੀ ਆਪਾਂ ਨੋਟ ਕਰਾ ਦਿਆਂਗੇ ਤੇ ਆਣ ਕੇ ਤਸੱਲੀ ਕਰਨੀ ਆ। ਆਨਲਾਈਨ ਕਰਾਉਣੀ ਆ ਕਿਸੇ ਭਰਾ ਨੇ ਜਿੱਦਾਂ ਵੀ, ਤਾਂ ਕਿਸੇ ਭਰਾ ਦੀ ਸੈਟਿੰਗ ਪੈਂਦੀ ਆ ਉਦਾਂ ਤੁਸੀਂ ਕਰ ਲਿਓ, ਠੀਕ ਆ। ਹਰਵੇਲ, ਕੀ ਵੇਰਵਾ ਇਸ ਪਹਿਲੇ ਨੰਬਰ ਤੇ ਬੈਠਦਾ ਵੀਰ?
ਅਹ ਸੰਧੂ ਸਾਹਿਬ ਦੂਜੇ ਸੂਏ ਵੈੜ ਆ, ਸੂਈ ਨੂੰ ਲਮਸਮ ਦੋ ਕੁ ਮਹੀਨੇ ਹੋਣਗੇ ਤੇ ਦੂਜੇ ਸੂਏ ਆ।
ਹਾਂਜੀ, ਠੀਕ ਹੈ, ਦੂਜਾ ਸੂਆ,
ਤੇ ਅੱਗੇ ਬਣੀ ਨੂੰ ਵੀ ਅੱਜ ਸੰਧੂ ਸਾਹਿਬ ਇਹਨੂੰ ਪੰਜ ਛੇ ਦਿਨ ਹੋ ਗਏ, ਠੀਕ ਹੈ, ਨਵੇਂ ਦੁੱਧ ਵੀ ਹੋ ਗਈ ਆ, ਮਗਰ ਵੱਛੀ ਆ ਜੀ।
ਠੀਕ ਆ ਜੀ। ਮਗਰ ਵੱਛਾ ਇਹਦੇ? ਲਓ ਵੀ ਮਗਰ ਵੱਛੀ ਆ, ਕੋਈ ਦੋ ਕੁ ਮਹੀਨਿਆਂ ਦਾ ਜਿਹੜਾ ਸਮਾਂ ਹੋ ਗਿਆ ਸੂਈ ਨੂੰ।
ਤੇ
ਤੇ ਬਾਕੀ ਹਾਈਟ ਕੱਦ ਆਪਾਂ ਇੱਕ ਵਾਰੀ ਤੁਹਾਨੂੰ ਬਾਹਰ ਕੱਢ ਕੇ ਦਿਖਾਉਣੇ ਆ। ਆਉਣ ਵਾਲੇ ਸਮੇਂ ਦੇ ਵਿੱਚ ਕੋਈ ਭਰਾ ਆਪਣਾ, ਠੀਕ ਆ ਜੀ, ਕੋਈ ਚੰਗਾ ਪਸ਼ੂ ਲੈ ਕੇ ਜਾ ਕੇ, ਠੀਕ ਆ ਜੀ, ਅੱਗੇ ਕੰਮ ਕਰਨਾ ਚਾਹੁੰਦਾ ਕਿਸੇ ਨਸਲ ਬਰੀਡ ਤੇ ਵੀ, ਤੇ ਇੱਕ ਰੰਗ ਬਿਲਕੁਲ ਬਲੈਕ ਐਚ ਐਫ ਦੇ ਵਿੱਚ ਵਹਿੜ ਤੁਹਾਨੂੰ ਦਿਖਾਵਾਂਗੇ। ਐਚ ਐਫ ਦਾ ਤੇ ਕੋਈ ਵੀਰ ਗਰਲੈਂਡੋ ਦਾ ਕ੍ਰਾਸ ਮੰਨ ਲਵੇ, ਠੀਕ ਆ। ਕੱਦ ਬੁੱਤ ਵਾਲੀ ਆ, ਵੱਡੀ ਆ, ਹਾਂ।
ਬਹੁਤ ਵੱਡੀ ਆ, ਠੰਡੀ ਸੀਲ ਆ। ਫਿਰ ਦੁੱਧ ਇਹਦਾ ਮੱਝਾਂ ਵਾਲੀ ਫੈਟ ਦਾ, ਤੇ ਅੱਜ ਬਣੀ ਨੂੰ ਪੰਜ ਛੇ ਦਿਨ ਹੋ ਗਏ।
ਹੂੰ ਹੂੰ
ਦੁੱਧ ਇਹਦੇ ਥੱਲੇ ਸੰਧੂ ਸਾਹਿਬ ਚਲੋ ਵੈਸੇ ਤੇਰਾਂ ਹੀ ਹੋਊਗਾ, ਆਪਾਂ ਗਿਆਰਾਂ ਤੋਂ ਬਾਰਾਂ ਕਿਲੋ ਦੁੱਧ ਕਹਿ ਕੇ ਦੇਵਾਂਗੇ।
ਆ ਆ
ਕੋਈ ਆਨਲਾਈਨ ਵੀ ਆਪਣੇ ਨਾਲ ਭੈਣ ਭਰਾ ਸੌਦਾ ਕਰਦਾ, ਬਾਰਾਂ ਕਿਲੋ ਦੁੱਧ ਮੰਨ ਕੇ ਆਪਣੇ ਨਾਲ ਸੌਦਾ ਕਰ ਸਕਦਾ।
ਆ ਵਹਿੜ ਕਾਹਦੀ ਮੂਰਤ ਹੀ ਹੈਗੇ ਹੈ।
ਬਿਲਕੁਲ ਚੀਜ਼ ਆ, ਇੱਕ ਸਪੈਸ਼ਲ ਜਿਹਾ ਪੀਸ ਆ।
ਲਓ ਵੀ ਬਾਕੀ ਦੋਸਤੋ
ਤੇ ਬਿਲਕੁਲ ਜੈਡ ਬਲੈਕ ਆ ਸੰਧੂ ਸਾਹਿਬ। ਇਹੋ ਜਿਹੀਆਂ ਵੱਛੀਆਂ ਤੇ ਵੈਸੇ ਹੀ ਜਿੰਨਾ ਕੁ ਆਪਾਂ ਰੇਟ ਕਰਨਾ, ਫਾਰਮਾਂ ਵਾਲੇ ਤਾਂ ਚਾਲੀ ਚਾਲੀ ਪੰਜਾਹ ਪੰਜਾਹ ਦੀਆਂ ਵੱਛੀਆਂ ਹੀ ਦੇ ਦਿੰਦੇ ਇਸ ਤਰ੍ਹਾਂ ਦੀਆਂ ਔਸਰਾ ਵੱਛੀਆਂ।
ਹਾਂ ਇਹ ਅਫਸਰਾਂ ਬੱਚੀਆਂ ਹੀ ਆ। ਹਾਂ
ਤੇ ਬਿਲਕੁਲ ਇਹ ਦੁੱਧ ਵੀ ਦਿੰਦੀ ਆ ਤੇ ਅੱਗੇ ਬਣੀ ਵੀ ਆ ਤੇ ਰਹੂਗੀ ਵੀ, ਕਿਉਂਕਿ ਪ੍ਰੋਪਰ ਸਾਫ਼ ਪਾਣੀ ਮਾਰ ਕੇ ਹੀਟ ਦੇ ਵਿੱਚ ਆ ਕੇ ਜਿਹੜਾ ਅੱਗੇ ਇਹਨੂੰ ਗਰਲੈਂਡੋ ਦਾ ਸੀਮਨ ਰਖਵਾਇਆ ਗਿਆ।
ਹਾਂ ਹੂੰ ਹੂੰ ਲਓ ਵੀ ਦੋਸਤੋ ਕਰੋ ਚੈੱਕ, ਠੀਕ ਆ ਜੀ। ਬਾਕੀ ਹੈ ਫੁੱਲ ਮਜ਼ਬੂਤ, ਉੱਪਰੋਂ ਬੋਨ ਦੀ ਗੱਲ ਕਰ ਲਈਏ, ਠੀਕ ਆ ਜੀ, ਬਿਲਕੁਲ ਸਟੇਟ ਫਲੈਟ ਤੇ ਨਿੱਗਰ। ਤੁਸੀਂ ਵੇਖੋ ਇੱਕ ਮੱਝਾਂ ਕੋਈ ਜੰਮੀ ਪਲੀ ਆ।
ਤੇ ਜਿਹੜਾ ਲੇਵਾ ਉਹ ਵੀ ਇੰਨਾ ਕੁ ਸਟਰੋਂਗ ਨਿੱਗਰ, ਬਿਲਕੁਲ ਠੁਕਵਾਂ ਲੇਵਾ ਜਿਹਨੂੰ ਆਪਾਂ ਕਹਿ ਦਿੰਦੇ ਆ, ਤੇ ਨਿੱਗਰ ਲੇਵਾ ਜਿਹੜਾ ਉਹ ਤੁਹਾਨੂੰ ਪਤਾ ਹੀ ਆ ਕਿ ਵਧੇਰੇ ਦੁੱਧ ਕੱਢ ਜਾਂਦਾ।
ਆਹ ਠੀਕ ਆ ਬਾਈ। ਲਓ ਜੀ, ਠੀਕ ਆ ਜੀ, ਬਿਲਕੁਲ ਨਿੱਗਰ ਲੇਵੇ ਦੇ ਵਿੱਚ ਥਣ ਵੀ ਪੂਰਾ ਹੱਥੀ ਮੁੱਠੀ ਵਾਲਾ, ਠੀਕ ਹੈ ਜੀ। ਇਸ ਵਕਤ ਬਾਰਾਂ ਤੇਰਾਂ ਬਾਰਾਂ ਤੇਰਾਂ ਲੀਟਰ ਦੁੱਧ ਹਰਵੇਲ ਵੀਰ ਦੇ ਦੱਸਣ ਮੁਤਾਬਕ ਬਾਰਾਂ ਤੇਰਾਂ ਲੀਟਰ ਹਾਜ਼ਰ ਦੁੱਧ ਆ।
ਬਾਕੀ ਬਾਕੀ ਸੰਧੂ ਸਾਹਿਬ ਜੇ ਗੱਲ ਕਰੀਏ ਜਿੰਨਾ ਇਹਦਾ ਰੇਟ ਆ ਉਸ ਹਿਸਾਬ ਨਾਲ ਤਾਂ ਦੁੱਧ ਘੱਟ ਵੀ ਕਹੀਏ ਆਪਾਂ ਉਹ ਵੀ ਚੱਲਦਾ, ਕਿਉਂਕਿ ਰੇਟ ਬਹੁਤ ਜਾਇਜ਼ ਰਹਿਣ ਵਾਲਾ ਇਹਦਾ,
ਹਾਂ ਹਾਂਜੀ ਹਾਂ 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 ਲਓ ਵੀ ਰੇਟ ਜਿਹੜਾ ਦੋਸਤੋ ਬਿਲਕੁਲ ਆਨਸਰ ਵੱਛੀਆਂ ਨਹੀਂ ਉਹਨੇ ਚ ਮਿਲਣਗੀਆਂ ਜਿੰਨੇ ਚ ਕਰਮ ਵਾਲੀ ਬਾਰਾਂ ਤੇਰਾਂ ਲੀਟਰ ਦੁੱਧ ਵਾਲੀ ਵਹਿੜ ਤੁਹਾਨੂੰ ਮਿਲ ਜਾਣੀ ਆ, ਠੀਕ ਆ ਜੀ।
ਕਿਉਂਕਿ ਲੰਬਾਈ ਬਹੁਤ ਜ਼ਿਆਦਾ ਲੰਬਾਈ ਤੇ ਕੱਦ ਪੂਰਾ ਬੈਠ ਦਾ ਵੱਡਾ ਤੇ ਜੰਮੀ ਪਲੀ ਆ,
ਬਿਲਕੁਲ ਕੱਦ ਮੇਰਾ ਭਰਾ ਕੋਈ ਵੀ ਇੱਕ ਵਾਰੀ ਫੇਰ ਆਪਾਂ ਰਿਪੀਟ ਕਰਦੇ ਨੇ ਵੀ ਕੱਦ ਜ਼ਰੂਰ ਤੁਸੀਂ ਨੋਟ ਕਰਕੇ ਆਇਓ ਵੀ ਵੱਡੇ ਕੱਦ ਵਿੱਚ ਆ, ਕੋਈ ਛੋਟੀ ਸਮੱਧਰ ਨਹੀਂ ਗੀ, ਠੀਕ ਆ ਜੀ।
ਵੱਡੇ ਕੱਦ ਦੇ ਵਿੱਚ ਆ। ਫਿਰ ਆਹ ਝਾਤ ਮਰਾਓ ਮਾੜੀ ਜੀ ਲੇਵੇ ਤੇ ਬਿਲਕੁਲ।
ਹਾਂ ਪਰ ਵੈਸੇ ਹੈ ਠੰਡੀ ਤੇਰੀ ਇਸੇ ਤਰ੍ਹਾਂ ਹੀ ਮਿਲਦੀ ਹੈ, ਬੰਗਾ ਬੁੰਗਾ ਮਾੜਾ ਮੋਟਾ ਲਾ ਲਈਦਾ।
ਨਹੀਂ ਕੋਈ ਲੋੜ ਨਹੀਂ ਆ, ਬੱਚਾ ਲਾਓ ਬੰਗਾ ਲਾਉਣਾ ਲਾਓ, ਨਹੀਂ ਲਾਉਣਾ ਨਾ ਲਾਓ, ਕੋਈ ਕੋਈ ਇਸ਼ੂ ਨਹੀਂ ਹੈ।
ਲਓ ਜੀ, ਆਹ ਵੇਖੋ ਜੀ। ਸੋ ਬਹਿਣੀ ਵਾਲੀ ਸਾਈਡ ਤੋਂ ਥਣ ਕਰੋ ਤੁਸੀਂ ਚੈੱਕ, ਬਹੁਤ ਵਧੀਆ। ਬਾਰਾਂ ਤੇਰਾਂ ਬਾਰਾਂ ਤੇਰਾਂ ਲੀਟਰ ਇਸ ਵਕਤ ਇਹਦੇ ਥੱਲੇ ਦੁੱਧ ਹਾਜ਼ਰ ਹੈ।
ਨਿੱਗਰ ਲੇਵੇ ਦੇ ਵਿੱਚ, ਠੀਕ ਹੈ ਜੀ।
ਹਾਂ ਪਰ ਵੀਰ ਕੀ ਡਿਮਾਂਡ ਵੀਰੇ, ਕੀ ਮੁੱਲ ਕਰਦਾ ਇਹਦਾ?
ਡਿਮਾਂਡ ਲੈ ਦੇ ਮੁੱਲ ਸੰਧੂ ਸਾਹਿਬ, ਇੱਕ ਮੱਝ ਖਰੀਦਣ ਜਾ ਰਹੇ ਜੋ ਤੁਸੀਂ ਬਿਲਕੁਲ ਥੋੜੇ ਪੈਸੇ ਕੱਟੀ ਵਾਲੇ ਮੁੱਲ 'ਚ ਬਾਰਾਂ ਤੇਰਾਂ ਕਿਲੋ ਵਾਲੀ, ਤੇ ਇਹਦੀ ਫੈਟ ਵੀ ਪੰਜ ਪੰਜ ਕੋਈ ਕਢਵਾ ਕੇ ਫੈਟ ਫਿਰ ਚੈੱਕ ਕਰਵਾ ਕੇ ਲੈ, ਠੀਕ ਆ।
ਆਹ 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 ਹਾਂ ਬਿਲਕੁਲ ਬਿਲਕੁਲ ਚੰਗੀ ਫੈਟ ਆ।
ਆਮ ਮੱਝਾਂ ਦੀ ਜਿਹੜੀ ਪੰਜ ਫੈਟ ਆਉਂਦੀ ਆ।
ਹਾਂਜੀ
ਸੰਧੂ ਸਾਹਿਬ ਸਾਢੇ ਸੈਂਤੀ ਹਜ਼ਾਰ ਮੁੱਲ ਆ, ਮਾਨਤਾਨ ਖੁੱਲਾ ਕੀਤਾ ਜਾਊਗਾ।
ਸਾਢੇ ਸੈਂਤੀ ਚੋਂ ਲਓ ਵੀ ਪੈਂਤੀ ਹਜ਼ਾਰ ਦੀ ਇਹ ਵੈੜ ਜਿਹੜੀ ਕਿਸਾਨ ਵੀਰੋ ਤੁਹਾਨੂੰ ਮਿਲ ਜੂਗੀ, ਠੀਕ ਆ ਜੀ।
ਹਾਂ ਪੈਂਤੀ ਦੀ ਦੇ ਦਾਂਗੇ, ਉਹਦੇ ਵਿੱਚੋਂ ਵੀ ਜਿਹੜਾ ਭੈਣ ਭਰਾ ਗੱਲ ਕਰੂ ਉਹਦਾ ਵੀ ਮਾਨਤਾਨ ਹਜ਼ਾਰ ਪੰਜ ਸੌ ਕੀਤਾ ਜਾਊ, ਚੌਂਤੀ ਦੀ ਦੇ ਦਾਂਗੇ।
ਲਓ ਵੀ ਠੀਕ ਆ ਜੀ। ਵੈੜ ਦੋਸਤੋ ਆਵਾਂ ਧਾਵਾਂ ਤੇ ਹੋਵੇ ਤੇ ਮੇਰਾ ਵੀਰ ਭਾਵੇਂ ਕੋਈ ਲੱਖ ਵੀ ਮੰਗ ਲੇ, ਜਿਹੋ ਜਿਹਾ ਰੰਗ ਪ੍ਰਿੰਟ ਆ, ਜਿੱਡਾ ਕੁ ਫੈਸ਼ਨ ਆ, ਜਿੱਡਾ ਕੁ ਕੱਦ ਬੋਤਾ ਵੈੜ ਦਾ, ਠੀਕ ਆ।
ਪਿੱਛੇ ਪਿੱਛੇ ਹੈਰ ਸ਼ਹਿਰ ਦੀ ਵੱਛੀ ਆ, ਉਹ ਸਾਹਮਣੇ ਝਾਤ ਮਰਾ ਦੋ
ਠੀਕ ਆ ਜੀ। ਆਹ ਮਗਰ ਵੱਛੀ ਜੇ, ਠੀਕ ਆ ਜੀ। ਵੱਛੀ ਇਹ ਵੀ ਵਾਧੇ ਬੰਦਾ, ਇਹ ਵੀ ਨਾਲ ਮੇਰੇ ਭਰਾ ਨੂੰ ਕਿਸੇ ਨੂੰ ਦੋ ਚਾਰ ਪੰਜ ਹਜ਼ਾਰ ਦਾ ਇਹ ਵੀ ਨਗ ਜਿਹੜਾ ਮਿਲ ਜੂਗਾ, ਠੀਕ ਆ ਜੀ।
ਹੈਰ ਸ਼ਹਿਰ ਦੀ।
ਆਹ ਮਗਰ ਵੱਛੀ ਹੈ, ਕਰ ਲਓ ਚੈੱਕ, ਠੀਕ ਆ ਜੀ। ਸੋ ਬਹੁਤ ਵਧੀਆ ਜੋੜੀ ਚੰਗੀ ਆ, ਭਾਅ ਪਰਤਾ ਬੜਾ ਜਾਇਜ਼ ਆ। ਕੱਲਾ ਲਿਜਾ ਕੇ ਦੋਸਤੋ ਕਿਸੇ ਭਰਾ ਨੇ ਖੁਰਲੀ ਤੇ ਬੰਨ ਕੇ ਪੱਠੇ ਨਹੀਂ ਪਾਉਣੇਗੇ, ਬਾਰਾਂ ਲੀਟਰ ਤੇਰਾਂ ਲੀਟਰ ਦੁੱਧ ਵੀ ਤੁਸੀਂ ਚੋਲੋਗੇ, ਠੀਕ ਆ। ਤੇ ਇਹ ਵੈੜ ਜਿਹੜੀ ਆਪਾਂ ਤੁਹਾਨੂੰ ਦਿਖਾਤੀ ਆ, ਠੀਕ ਆ, ਬਹੁਤ ਵਧੀਆ।
ਫਿਰ ਨਵੇਂ ਦੁੱਧ ਵੀ ਹੋਈ ਆ ਤੇ ਅੱਗੇ ਜਿਹੜਾ ਗਰਲੈਂਡੋ ਦਾ ਇਹਨੂੰ ਸੀਮਨ ਰਖਵਾਤਾ ਤੇ ਰਹੂਗੀ ਵੀ।
ਠੀਕ ਆ ਵੀਰੇ, ਠੀਕ ਆ। ਅੱਗੇ ਸੈਕਿੰਡ ਨੰਬਰ ਤੇ ਹਰਵੇਲ ਆਹ ਵੈੜ ਆਪਣੇ ਕੋਲ ਖੜੀ ਆ, ਕੱਦ ਕਾਠੀ ਇਹਦੀ ਵੀ ਚੰਗੀ ਆ।
ਅਹ ਬਿਲਕੁਲ ਪਹਿਲਣ ਵੱਛੀ ਆ, ਪਿੱਛੇ ਵੱਛਾ ਆ ਗਿਆ ਇਹਦੇ, ਦੁੱਧ ਇਹਦੇ ਥੱਲੇ ਹੋਊਗਾ ਕੋਈ ਚੌਦਾਂ ਕੁ ਲੀਟਰ, ਠੀਕ ਹੈ।
ਠੀਕ ਹੈ ਜੀ, ਠੀਕ ਹੈ ਵੀਰੇ। ਲਓ ਵੀ
ਸੂਈ ਨੂੰ ਇਹ ਸਮਾਂ ਹੋਊ ਪੰਦਰਾਂ ਕੁ ਦਿਨ ਦਾ। ਤੇ ਪਹਿ ਪਹਿਲਣ ਵੱਛੀ ਆ
ਠੀਕ ਹੈ, ਪਹਿਲਣ ਕਿ ਦੂਜੇ ਨੇ? ਲਓ ਵੀ ਪਹਿਲਣ ਵੱਛੀ ਤੁਹਾਨੂੰ ਦਿਖਾ ਰਹੇ ਆਪਾਂ, ਠੀਕ ਆ ਜੀ।
ਤੇ ਬਹੁਤ ਚੰਗੀ ਆ।
ਆਹ ਕਰੋ ਚੈੱਕ।
ਲਓ ਵੀ, ਪਹਿਲਾ ਸੂਆ ਵੱਛੀ ਹੈ, ਮਗਰ ਵੱਛਾ ਆ ਗਿਆ ਤੇ।
ਮਗਰ ਵੱਛਾ ਆ ਗਿਆ ਵਾ।
ਠੀਕ ਹੈ ਜੀ।
ਤੇ ਚਵਾ ਇਹਦਾ ਬਹੁਤ ਵਧੀਆ, ਨਿੱਗਰ ਚਵਾ ਇਹਦਾ ਵੀ।
ਹੂੰ ਹੂੰ ਹੂੰ
ਠੀਕ ਆ, ਇੱਕ ਜਿੰਨੇ ਵੀ ਪਸ਼ੂ ਸੂਏ ਸਵਾਏ ਸੰਧੂ ਸਾਹਿਬ, ਆਪਾਂ ਇਹਨਾਂ ਦੀ ਗੱਲ ਕਰੀਏ, ਕੋਈ ਢਿੱਲਾਪਨ ਨਹੀਂ ਪਸਮਾਂ ਦੇ ਵਿੱਚ, ਕੋਈ ਭੂਰ ਛੱਟਾ ਨਹੀਂ।
ਹੂੰ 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 ਠੀਕ ਹੈ ਜੀ।
ਇਹਨਾਂ ਚੀਜ਼ਾਂ ਦੀ ਆਪਣੀ ਫੁੱਲ ਗਾਰੰਟੀ ਹੋਊਗੀ।
ਹੂੰ ਹੂੰ
ਤੇ ਚਵਾ ਜਿਹੜਾ ਆਪਾਂ ਨਾਲ ਦੀ ਨਾਲ ਧਾਰਾਂ ਮਾਰ ਕੇ ਜ਼ਰੂਰ ਦਿਖਾਵਾਂਗੇ।
ਠੀਕ ਆ। ਇਹ ਤਾਂ ਥੱਲੇ ਦੁੱਧ ਕਿੰਨਾ ਦੱਸਿਆ?
ਦੁੱਧ ਚੌਦਾਂ ਲੀਟਰ ਹੀ ਹੋਊਗਾ, ਕੋਈ ਤੇਰਾਂ ਮੰਨ ਕੇ ਆਪਣੇ ਨਾਲ ਸੌਦਾ ਕਰ ਸਕਦਾ।
ਚੌਦਾਂ ਲੀਟਰ। ਲਓ ਵੀ ਠੀਕ ਆ ਜੀ, ਤੇਰਾਂ ਲੀਟਰ ਉਹਨਾਂ ਭਰਾਵਾਂ ਲਈ ਹੈ ਵੀ ਜਿਹੜੇ ਆਨਲਾਈਨ ਕੋਈ ਸੌਦਾ ਕਰਨਾ ਚਾਹੁੰਦਾ, ਤੇ ਚੌਦਾਂ ਲੀਟਰ ਕੋਈ ਘਰੇ ਆਣ ਕੇ ਚਵਾਈ ਕਰ ਲਊਗਾ ਤੇ ਚੌਦਾਂ ਲੀਟਰ।
ਫਿਰ ਠੰਡੀ ਲੋੜ ਤੋਂ ਵੱਧ
ਠੀਕ ਆ ਜੀ। ਪਹਿਲਾ ਸੂਆ ਪਲੂਣ ਵੱਛੀ ਤੁਹਾਨੂੰ ਦਿਖਾ ਰਹੇ ਆਪਾਂ, ਮਗਰ ਵੱਛਾ ਮੇਲ ਕਾਫ ਆ। ਠੀਕ ਆ ਜੀ।
ਤੇ ਵਾਧੇ ਬੰਦੀ ਆ, ਨਵਾਂ ਧੰਨ
ਇੱਧਰ ਵੇਖੋ। ਹਾਂ ਹਾਂ,
ਵਹਿੜਾ, ਤਿੰਨੇ ਨਵੀਆਂ,
ਆ ਕਰੋ ਚੈੱਕ ਵੀ। ਠੀਕ ਆ। ਸੋ ਫਾੜੀ ਵਾਲਾ ਲੇਵਾ, ਬਾਕੀ ਥਣ ਬਿਲਕੁਲ ਹੱਥੀ ਮੁੱਠੀ ਵਾਲਾ, ਚੋਣ ਚਵਾ ਦੀ ਚੰਗੀ ਆ, ਕੋਈ ਭੂਰ ਨਹੀਂ ਤੇ ਕੋਈ ਛੱਟਾ ਨਹੀਂਗਾ। ਪਹਿਲਾ ਸੂਆ ਪਲੂਣ ਵੱਛੀ ਆ। ਠੀਕ ਆ ਜੀ। ਨਵਾਂ ਪਸ਼ੂ ਆ, ਨਵਾਂ ਅੰਗ ਆ। ਠੀਕ ਆ। ਸੋਹਣੀ ਮੂੰਹ ਮੱਥੇ ਤੋਂ।
ਬਹੁਤ ਵਧੀਆ। ਫਿਰ ਠੰਡੀ ਸੀਲ ਆ ਪੂਰੀ, ਕੋਈ ਲੱਤ ਛੱਡ ਨਹੀਂ। ਠੀਕ ਆ ਜੀ, ਜਿੱਦਾਂ ਮਰਜੀ ਸਮਝਾ ਕਿ ਪਿੱਛੋਂ ਲੇਵੇ ਤੇ ਜ਼ਰੂਰ ਝਾਤ ਮਰਾਓ,
ਹਾਂ, ਆ ਦੇਖੋ।
ਸਾਈਡ ਤੋਂ ਪਿੱਛੋਂ ਬਹੁਤ ਵਧੀਆ, ਪੂਰਾ ਫਾੜੀਆਂ ਵਾਲਾ ਲੇਵਾ।
ਹੂੰ ਲਓ ਵੀ ਠੀਕ ਆ ਜੀ, ਕੋਈ ਸ਼ੱਕ ਨਹੀਂਗਾ। ਇਹ ਵੀ ਦੋਸਤੋ ਬੜੇ ਭਾਅ ਪੜਤੇ 'ਚ ਮਿਲ ਜਾਣੀ ਆ ਜਾਇਜ਼, ਕਿਉਂਕਿ ਬਹੁਤੇ ਵੀਰ ਹਰੇਕ ਨੇ ਲੱਖ ਰੁਪਈਆ ਨਹੀਂ ਲਾਉਣਾ ਤੇ ਹਰੇਕ ਨੇ ਪੰਜਾਹ ਹਜ਼ਾਰ ਨਹੀਂ ਲਾਉਣਾ।
ਫਿਰ ਗਰਮੀ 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 ਖੋਰੀਆਂ ਵਾ
ਠੀਕ ਆ ਜੀ। ਥੋੜੇ ਨਾਰਮਲ ਪਸ਼ੂ ਕਿਸੇ ਭਰਾ ਨੇ ਖਰੀਦਣਾ ਤੇ ਪੂਰਾ ਗਰਮੀ ਪਰ ਪੂਰਾ ਸੂਆ ਹੀ ਗਰਮ ਵਾਲੀਆਂ, ਠੀਕ ਆ ਜੀ, ਸਾਲ ਭਰ ਹੀ ਗਰਮ ਵਾਲੀਆਂ ਮਿਲਦੀਆਂ ਰਹਿੰਦੀਆਂ ਨੇ ਤੇ ਗਰਮੀ ਦੇ ਵਿੱਚ ਵੀ ਮੌਜ ਬਣਾ ਛੱਡਣੀ ਆ। ਬਾਕੀ ਐਚ ਐਫ ਦੇ ਵਿੱਚ ਦੋਸਤੋ ਥੋੜਾ ਬਹੁਤਾ ਕੋਈ ਕ੍ਰੋਸ ਮੰਨ ਕੇ ਸੌਦਾ ਕਰ ਲਵੇ। ਵੱਛੀ ਪਹਿਲਾ ਸੂਆ ਸੂਈ ਆ, ਆਹ ਮਗਰ ਵੱਛਾ ਮੇਲ ਕਾਫ ਆਹ ਦੇਖੋ ਜੀ। ਠੀਕ ਆ। ਸੋ ਸੀਲ ਸਲਾਗਾ ਭੈਣਾਂ ਬਹੁਤੀਆਂ ਆਪਣੀਆਂ ਚਵਾਈ ਕਰਦੀਆਂ ਨੇ। ਠੀਕ ਆ ਜੀ। ਉਹਨਾਂ ਦੇ ਮਤਲਬ ਦੀ ਸੀ ਆ, ਮਤਲਬ ਦੀ ਆ।
ਤਿੰਨੇ ਪਸ਼ੂ ਜਿਹੜੇ ਸੀਲ ਸਲਾਗਾ, ਕੋਈ ਲੱਤ ਛੱਡਣੀ, ਕੋਈ ਕੁਛ ਨਹੀਂ।
ਹਾਂ,
ਠੀਕ ਹੈ ਜੀ, ਸਾਈਡ ਤੋਂ ਵੀ ਆ ਬਿਲਕੁਲ ਆਪਾਂ
ਕਰੋ ਚੈੱਕ ਬਈ।
ਫਿਰ ਮੁੱਠੀ ਵਾਲੇ ਥਣ ਆ, ਕੋਈ ਮਸਟੈਟਸ ਵਾਲਾ ਥਣ ਨਹੀਂ।
ਸਹੀ ਹੋ ਗਿਆ ਜੀ। ਲੈ ਵੀ ਹਰਵੇਲ ਵੱਛੀ ਚੰਗੀ ਆ। ਚਲੋ ਜ਼ਿਆਦਾ ਨਹੀਂ ਤੇ ਬਾਰਾਂ ਬਾਰਾਂ ਤੇਰਾਂ ਬਾਰਾਂ ਲੀਟਰ।
ਤੇ ਬਾਰਾਂ ਤੇਰਾਂ ਦੇ ਰੇਟ ਗੱਲ ਚੱਲਣੀ ਆ, ਦੋ ਚੀਜ਼ਾਂ ਨੂੰ ਮੈਨੇਜ ਕੀਤਾ ਜਾਂਦਾ ਵਾ, ਦੋਨਾਂ ਦਾ ਕੰਪੇਅਰ ਤੁਲਨਾ ਹੁੰਦੀ ਆ, ਰੇਟ ਦੀ ਤੇ ਦੁੱਧ ਦੀ।
ਹਾਂ, ਆ
ਕਿਉਂਕਿ ਇਸ ਟਾਈਮ ਜੇ ਬਾਰਾਂ ਵੀ ਆਪਾਂ ਕਹਿੰਦੇ ਆ ਤਾਂ ਇਹਦੇ ਰੇਟ ਦੇ ਅਕੋਰਡਿੰਗ ਤੇ ਇਹਦੇ ਸਰੀਰ ਦੇ ਅਕੋਰਡਿੰਗ ਜਿਹੜਾ ਸਾਢੇ ਬਤਾਲੀ ਹਜ਼ਾਰ ਰੁਪਈਆ ਰੇਟ, ਉਹਦੇ ਚੋਂ ਮਾਨਤਾਨ ਕੀਤਾ ਜਾਊ।
ਸਾਢੇ ਬਤਾਲੀ। ਹੂੰ ਲਓ ਵੀ ਸਾਢੇ ਬਤਾਲੀ ਹਜ਼ਾਰ ਦੇ ਵਿੱਚੋਂ ਮਾਣ ਤਾਨ। ਠੀਕ ਆ ਜੀ। ਤਾਂ ਮੁੱਲ ਮੇਰਾ ਭਰਾਵੋ ਫਟੋਫਟ ਜਿਹੜਾ ਮੇਲਾ ਲੁੱਟਣ ਵਾਲੀ ਗੱਲ ਆਪਾਂ ਕਹਿੰਦੇ ਨੇ ਵੀ ਨਾਰਮਲੀ ਪਸ਼ੂ ਜਿੱਥੇ ਭਾਅ ਪੜਤੇ ਚ ਹੋਵੇ ਤੇ ਉੱਥੇ ਹਰੇਕ ਵੀਰ ਦੀ ਚਾਹਤ ਹੁੰਦੀ ਹੈ ਵੀ ਮਿੰਟੋਂ ਸਕਿੰਟਾਂ ਦੇ ਵਿੱਚ ਸੌਦਾ ਕਰੀਏ। ਸਾਢੇ ਬਿਆਲੀ ਹਜ਼ਾਰ, ਠੀਕ ਹੈ, ਵੱਛੀ ਦਾ ਮੁੱਲ। ਇੱਧਰ ਇੱਕ ਹੋਰ ਤੁਹਾਨੂੰ ਤੋਹਫਾ ਦਿਖਾਉਣੇ ਆ, ਜਰਸੀ ਦੀ ਜਰਸੀ ਤੇ ਐਚ ਐਫ ਦੀ ਐਚ ਐਫ।
ਇਹ ਸੰਧੂ ਸਾਹਿਬ ਐਚ ਐਫ ਦੀ ਐਚ ਐਫ ਤੇ ਜਰਸੀ ਦੀ ਜਰਸੀ।
ਆਹ ਕਰੋ ਚੈੱਕ। ਠੀਕ ਆ ਜੀ।
ਕਈ ਭਰਾ ਜਰਸੀ ਦੇ ਚਾਹਵਾਨ ਹੁੰਦੇ ਆ, ਇਹਨੂੰ ਜਿਹੜਾ ਪੂਰਾ ਇਹਦਾ ਅੰਗ ਆ।
ਹਾਂ, ਵੀ ਢਾਂਚੇ ਦੀ ਗੱਲ ਕਰ ਲਈਏ, ਜਰਸੀ ਵਾਲਾ ਹੀ ਆ।
ਪੂਰਾ ਢਾਂਚੇ ਦੀ ਗੱਲ ਕਰੀਏ, ਇਹਦੇ ਬਾਡੀ ਸਟਰਕਚਰ ਦੀ ਗੱਲ ਕਰੀਏ ਤਾਂ ਪਿਓਰ ਜਰਸੀ, ਕਿਉਂਕਿ ਇਹਦਾ ਕੰਨ ਜਿਹੜਾ ਪਹਿਲਾਂ ਝਾਤ ਮਰਾਈਏ ਆਪਾਂ, ਕੰਨ ਪਿਓਰ ਜਰਸੀ, ਬਾਡੀ ਪੱਖ ਜਿਹੜਾ ਇਹਦਾ ਸਰੀਰ ਆ ਜਰਸੀ ਵਾਲਾ, ਠੀਕ ਆ,
ਹਾਂ ਹਾਂ ਲਓ ਵੀ, ਹਾਂ ਲਓ ਵੀ ਬੂਥੀ ਬਾਥੀ ਦੀ ਚੈੱਕ ਕਰ ਲਓ, ਠੀਕ ਆ ਜੀ। ਬਾਡੀ ਢਾਂਚੇ ਦੀ ਗੱਲ ਕਰ ਲਓ, ਜਰਸੀ ਦੇ ਵਿੱਚ ਹੀ ਓਵਰਆਲ ਢਾਂਚਾ, ਰੰਗ ਪ੍ਰਿੰਟ ਜਿਹੜਾ ਐਚ ਐਫ ਵਾਲਾ, ਠੀਕ ਆ ਜੀ।
ਉਹ ਐਚ ਐਫ ਦਾ।
ਮੂੰਹ ਮੱਥੇ ਦੀ।
ਤੇ ਥਾਨ ਬਹੁਤ ਸੋਹਣਾ ਲੱਗਾ ਵਾ। ਤੇ ਸੰਧੂ ਸਾਹਿਬ ਦੂਜਾ ਸੂਆ ਵੈੜ ਨੇ ਸੂਣਾ ਵਾ।
ਹਾਂ
ਇਹਦੇ ਮਾਲਕਾਂ ਦੇ ਮੁਤਾਬਕ ਜਿਹੜਾ ਉਹ ਕਹਿੰਦੇ ਵੀ ਪਹਿਲੇ ਸੂਏ ਸਤਾਰਾਂ ਅਠਾਰਾਂ ਕਿਲੋ ਇਹਨੇ ਦੁੱਧ ਚਵਾਇਆ।
ਹੂੰ
ਤੇ ਚਲੋ ਜਿੱਡਾ ਇਹਦਾ ਭਾਂਡਾ ਥੱਲੇ ਲੱਗਾ, ਦੁੱਧ ਵਾਲੀਆਂ ਵੇਂਦ ਦਾ ਪੂਰਾ ਇਹਦਾ ਪ੍ਰੋਪਰ ਆਪਾਂ ਵੇਖੀਏ ਤਾਂ ਚਲੋ ਇੰਨਾ ਦੁੱਧ ਇਹਨੂੰ ਆਂਦਾ ਵੀ ਕੁਛ ਨਹੀਂ।
ਹੂੰ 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 ਲਓ ਵੀ ਕਰੋ ਚੈੱਕ, ਠੀਕ ਆ ਜੀ। ਸੋ ਇਹ ਵਹਿੜ ਹੈ ਦੂਜੇ ਨੇ, ਲਓ ਵੀ ਦੂਜਾ ਸੂਆ ਵਹਿੜ ਆ।
ਦੂਜਾ ਨਾ
ਬਾਕੀ ਰੋਬ ਰਾਬ ਤੁਸੀਂ ਚੈੱਕ ਕਰੋ, ਬੱਚੀ ਹੈ ਮੀਡੀਅਮ ਕੱਦ ਵਿੱਚ, ਜਿੱਡੀ ਇੱਕ ਨਾਰਮਲ ਆਪਾਂ ਜਰਸੀ ਵੇਖਦੇ ਆ, ਪਰ ਵਜਨ ਵੇਟ ਇਹਨੂੰ ਬਹੁਤ ਜ਼ਿਆਦਾ ਲੱਗਾ ਕਰਮ ਵਾਲੀ ਨੂੰ।
ਬਹੁਤ ਵਧੀਆ। ਤੇ ਪਰ ਪਰ ਜਿਹੜਾ ਲੇਵਾ ਉਹ ਐਚ ਐਫ ਨੂੰ ਵੀ ਬੰਦੇ ਕਰਦੀ ਹੈ।
ਆ ਥੱਲੇ ਦਾ ਕਰਮ ਵਾਲੀ ਜਿਵੇਂ ਢੋਲ ਹੀ ਬੰਨੀ ਫਿਰਦੀ ਹੈ, ਠੀਕ ਆ ਜੀ।
ਅਹ
ਉਹ ਗੱਲਬਾਤ ਆ, ਬਹੁਤ ਸੋਹਣੀ ਫੇਸ, ਸੋਹਣਾ ਦੋਸਤੋ ਬਾਡੀ ਸਟਰਕਚਰ
ਦੂਜਾ ਪਾਸਾ ਲੇਵੇ ਤੋਂ ਦੇਖਣ ਨਹੀਂ ਦਿੰਦੀ, ਇੰਨਾ ਲੇਵਾ ਭਰਿਆ।
ਆ।
ਅਜੇ ਇਹਦਾ ਸੂਣ ਦਾ ਸਮਾਂ ਜਿਹੜਾ ਚਾਰ ਪੰਜ ਦਿਨ ਬਾਕੀ ਆ।
ਇੱਕ ਪਾਸੇ ਥੋੜੀ ਜਿਹੀ ਨਾਰਮਲ ਭਲੂਣ ਪਾਈ ਹੋਈ ਇੱਧਰ
ਆ ਭਲੂਣ ਆ, ਭਲੂਣ ਆ ਜੀ, ਬਿਲਕੁਲ ਆਪਣੇ ਕੋਲੇ ਪੱਧਰ ਲੇਵੇ ਦੀਆਂ ਵੀਡੀਓ ਸਭ ਕੁਝ। ਇਹ ਕੱਲ ਦੀ ਭਲੂਣ ਚੁੱਕਣ ਦੀ ਆ, ਕਦੀ ਉਸ ਸਾਈਡ ਕਦੀ ਉਸ ਸਾਈਡ।
ਆ। ਆ ਦੇਖੋ ਜੀ। ਸੋ ਨਾਰਮਲੀ ਦੋਸਤੋ ਜਦੋਂ ਨੇੜ ਆਉਂਦਾ ਥੋੜਾ ਜਿਹਾ ਗਿੱਲੇ ਸੁੱਕੇ ਦਾ ਕਰਕੇ ਕਿਤੇ ਨਾ ਕਿਤੇ ਪਸ਼ੂ ਭਲਾ ਭੁਲਾ ਪਾ ਜਾਂਦੇ ਆ।
ਭਲਾ ਜੇ ਸੰਧੂ ਸਾਹਿਬ ਭਲਾ ਡੰਗਰ ਪਾਊਗਾ ਤੇ ਲੇਵਾ ਖੁੱਲੂਗਾ, ਜਿਹਨੇ ਭਾਲੀ ਨਾ ਪਸ਼ੂ ਨੇ ਚੁੱਕੀ ਤਾਂ ਲੇਵਾ ਕੀ ਖੁੱਲੂਗਾ।
ਹਾਂ ਬਹੁਤ ਵਧੀਆ, ਠੀਕ ਆ ਜੀ।
ਇਹ ਹੁਣ ਭਲਾ ਕਦੀ ਉਧਰ ਕਦੀ ਉਧਰ, ਇਹ ਕੋਈ ਇਸ਼ੂ ਨਹੀਂ ਆ।
ਸੋ ਇਹ ਵੀ ਦੋਸਤੋ ਚੰਗੀ ਖਾਸੀ ਵਹਿੜ ਆ ਵੀਰ ਦੇ ਕੋਲੇ, ਗੱਭਣ ਤਿਆਰੀ ਦੇ ਉੱਤੇ,
ਬਾਕੀ ਆਪਣ ਆਪਣੇ ਸੰਧੂ ਸਾਹਿਬ ਚੀਜ਼ ਦੀ ਗਾਰੰਟੀ ਰਹੂਗੀ ਥਣ ਵੱਧ ਘੱਟ ਦੀ, ਪੂਰ ਛੱਟੇ ਦੀ, ਸੂਣ ਤੱਕ ਦੀ।
ਠੀਕ ਆ ਜੀ, ਠੀਕ ਆ ਠੀਕ ਆ। ਲਓ ਵੀ ਸਾਈਜ਼ ਚੈੱਕ ਕਰ ਲਓ ਦੋਸਤੋ, ਅਗਲੇ ਨਾਲ ਅਗਲਾ ਤੇ ਪਿਛਲੇ ਨਾਲ ਪਿਛਲਾ, ਸਾਈਜ਼ ਵਿੱਚ ਬਿਲਕੁਲ ਬਰਾਬਰ ਥਣ ਆ, ਚੰਗਾ ਫੈਸ਼ਨ ਆ, ਚੰਗੀ ਵਹਿੜ ਆ, ਢਾਂਚਾ ਢੂੰਚਾ ਤੁਹਾਡੇ ਸਾਹਮਣੇ।
ਬਾਕੀ ਇਹਦੀ ਜੇ ਹਾਈਟ ਮੀਡੀਅਮ ਆ ਪਰ ਲੰਬਾਈ ਵਾਧੂ, ਲੈਂਥ ਬਹੁਤ,
ਹਾਂ ਵੀ ਹਾਈਟ ਮੀਡੀਅਮ ਮੋਟੀ ਪਲੀ ਪਲੀਤੀ ਆ। ਚਲੋ
ਲੰਬਾਈ ਫੁੱਲ ਆ। ਤੇ ਦੁੱਧ ਵਾਲੀਆਂ ਵੇਂਸ ਉੱਪਰ ਕੇ ਜਿਹੜੀਆਂ ਬਾਹਰ ਆਈਆਂ ਬਿਲਕੁਲ ਲੇਵੇ ਦੇ ਉੱਤੇ ਝਲਕਦੀਆਂ,
ਲਓ ਵੀ ਕਰੋ ਚੈੱਕ, ਠੀਕ ਆ ਜੀ।
ਬਿਲਕੁਲ ਕਹਿੰਦੇ ਪੋਰੀਆਂ ਵਰਗਾ ਅਰਲੀਆਂ ਵਾਲਾ ਥਣ ਲੱਗਾ ਇਹਨੂੰ।
ਬਿਲਕੁਲ। ਤਾਂ ਮੁੱਲ ਵੀ ਦੋਸਤੋ ਕੱਲ ਕਰ ਦੇਣਾ, ਠੀਕ ਆ ਜੀ। ਜਰਸੀ ਵਹਿੜਾ ਮੈਨੂੰ ਲੱਗਦਾ ਵੀ ਪੂਰੀਆਂ ਰੈੱਡ ਕਲਰ ਦੇ ਵਿੱਚ ਹੋਣ ਤਾਂ ਭਾਵੇਂ ਕੋਈ ਪੈਂਹਠ ਸੱਤਰ ਅੱਸੀ ਹਜ਼ਾਰ ਪਝੱਤਰ ਹਜ਼ਾਰ ਹੀ ਮੰਗੀ ਜਾਵੇ ਵੀਰ, ਪਰ ਅੱਜ ਬਿਲਕੁਲ ਜਾਇਜ਼।
ਬਿਲਕੁਲ ਸੰਧੂ ਸਾਹਿਬ ਆਹ ਲੇਵਾ ਜੇ ਆਹ ਲੇਵਾ ਜਿੱਦਾਂ ਇਹਨੂੰ ਲੱਗਾ ਨਾ, ਤੇ ਜੇ ਇਹਦੇ ਚ ਰੰਗ ਪ੍ਰਿੰਟ ਜਰਸੀ ਵਾਲਾ ਹੁੰਦਾ ਤਾਂ ਸੰਧੂ ਸਾਹਿਬ ਪੈਂਹਠ ਸੱਤਰ ਹਜ਼ਾਰ ਦੀ ਵੱਛੀ।
ਹਾਂ ਆ ਬਸ ਜੀ ਬਸ। ਲਓ ਵੀ ਬਾਕੀ ਚੰਗਾ ਚੱਡਾ, ਚੰਗਾ ਲੇਵਾ ਥੱਲਿਓ ਕਰਮ ਵਾਲੀ ਦਾ, ਝੋਲਾ ਝਾਲਾ ਬਹੁਤ ਆ। ਉਮੀਦ ਕਰਦੇ ਆ ਵੀ ਚਲਾ ਦੁੱਧ ਦੇ ਵਿੱਚ ਵੀ ਚੰਗਾ ਖਾਸਾ ਯੋਗਦਾਨ ਪਾ ਦੂ ਕਰਮ ਵਾਲੀ, ਠੀਕ ਆ ਜੀ।
ਸੰਧੂ ਸਾਹਿਬ ਤਿੱਪਣ ਐਡੀ ਵਧੀਆ ਆਈ ਨਾ ਵੀ ਮੋਗੇ ਵਾਂਗੂ ਆਉਂਦੀ, ਠੀਕ ਆ।
ਹਾਂ
ਲੋੜ ਤੋਂ ਵੱਧ ਤਪਾਈ ਜਿਵੇਂ ਆਪਾਂ ਪ੍ਰੋਪਰ ਹੁਣ ਵੀ ਇਹਦੀ ਚੁਆਈ ਜਿਹੜੀ ਵਿਖਾ ਸਕਦੇ ਆ, ਇੰਨੀ ਕੁ ਜ਼ਿਆਦਾ ਵਧੀਆ ਵੀ ਚੰਗੀ।
ਹਾਂ ਹਾਂ ਬਿਲਕੁਲ ਹਰਵੇਲ ਚੰਗੀ ਆ ਵੈੜ। ਇਹਦਾ ਮੁੱਲ ਵੀਰੇ ਕੀ ਕਰਦਾ? ਗੱਭਣ ਆ, ਚਲੋ ਕਿਸੇ ਭਰਾ ਨੇ ਸਾਂਭਣੀ ਸੂਤਨੀ ਕੋਈ ਦੋ ਚਾਰ ਦਿਨ ਅੱਗੇ ਸੋਹਣੀ ਸਮਾਉਣੀ ਆ।
ਸੰਧੂ ਸਾਹਿਬ ਜੇ ਤਾਂ ਕਹਿੰਦੇ ਮੁੱਠ ਭਰ ਕੱਦ ਹੋਰ ਹੁੰਦਾ ਤਾਂ ਇਹੋ ਜਿਹੀ ਭਾਵੇਂ ਪੈਂਹਠ ਸੱਤਰ ਦੀ ਵੇਚ ਦਿੰਦੇ।
ਆਹ। ਹਾਂ,
ਚਲੋ ਇਹਦੇ ਅਕੋਰਡਿੰਗ ਜਿੰਨਾ ਜੋ ਵੀ ਹੈਗਾ ਵਾ, ਸਾਢੇ ਪਚਵੰਜਾ ਹਜ਼ਾਰ ਰੁਪਿਆ ਰੇਟ ਆ, ਉਹਦੇ ਵਿੱਚੋਂ ਮਾਨਤਾਨ ਜ਼ਰੂਰ ਕਰਾਂਗੇ।
ਸਾਢੇ ਪਚਵੰਜਾ ਚੋਂ।
ਬਿਲਕੁਲ ਜੀ।
ਠੀਕ ਹੈ ਬਈ। ਲਓ ਵੀ ਸਾਢੇ ਪਚਵੰਜਾ ਹਜ਼ਾਰ ਦੇ ਵਿੱਚੋਂ ਮਾਨਤਾਨ।
ਬਿਲਕੁਲ ਸੰਧੂ, ਮੱਝ ਹੈ ਇਹ ਵੀ।
ਬਾਕੀ ਬਾਹਰ ਤੁਸੀਂ ਦੇਖ ਲਈ ਆ।
ਇਹ ਵੀ ਗਰਮੀ ਦੇ ਪੱਖ ਨੂੰ ਚੰਗੀ ਰਹੂਗੀ।
ਬਿਲਕੁਲ ਜੀ ਬਿਲਕੁਲ। ਇਹਨੂੰ ਕਿਤੇ ਕਰਮਾਂ ਵਾਲੀ ਤੋਂ ਧੁੱਪ ਛਾਂ ਦਾ ਥੋੜਾ ਮਤਲਬ ਹੈਗਾ ਕੋਈ।
ਜਿਹਨੇ ਅੱਜ ਦੇ ਅੱਜ ਜਿਹੜੇ ਨਗ ਆ ਤਿੰਨੇ ਤੋਂ ਪਛਾਣ ਲਿਆ।
ਠੀਕ ਆ ਜੀ। ਆ ਕ੍ਰੋਸ ਆਂਗਾ ਦੋਸਤੋ, ਜਿਹੋ ਜਿਹਾ ਕਿ ਸਮਾਂ ਆ ਰਿਹਾ, ਠੀਕ ਆ ਜੀ।
ਕ੍ਰੋਸ ਅੰਗ ਆ।
ਪਰਲੀ ਵੈੜ ਇੱਕ ਤੁਹਾਨੂੰ ਆਪਾਂ ਤੋਹਫਾ ਦਿਖਾਇਆ ਵੀ ਸਾਢੇ ਕੁ ਪੈਂਤੀ ਹਜ਼ਾਰ ਵਾਲਾ, ਉਹ ਵੀ ਕਿਸੇ ਭਰਾ ਨੇ ਲਿਜਾਣੀ ਹੈ ਤੇ ਗਿਆਰਾਂ ਬਾਰਾਂ ਬਾਰਾਂ ਤੇਰਾਂ ਲੀਟਰ ਦੁੱਧ ਤੁਸੀਂ ਚੋਈ ਜਾਓਗੇ। ਗਾਂ ਰਹਿ ਗਈ ਕਰਮਾਂ ਵਾਲੀ ਤਾਂ ਵੀ ਕਿਸੇ ਭਰਾ ਦੀ ਕਿਸਮਤ ਲੱਗ।
ਬਿਲਕੁਲ ਰਹਿਣੀ ਵੀ ਚਾਹੀਦੀ, ਕਿਉਂਕਿ ਇਹਨੇ ਸਾਫ਼ ਪਾਣੀ ਮਾਰਿਆ ਸੀਗਾ ਤੇ ਡਾਕਟਰ ਦੇ ਅਕੋਰਡਿੰਗ ਬਿਲਕੁਲ ਕੋਈ ਪ੍ਰੋਬਲਮ ਨਹੀਂ।
ਬਿਲਕੁਲ। ਲਓ ਵੀ ਭਰਾਵੋ, ਜਿਹੜਾ ਵੀ ਅੰਗ ਜਿਹੜਾ ਵੀ ਪਸ਼ੂ ਕਿਸੇ ਭਰਾ ਨੂੰ ਪਸੰਦ ਆਉਂਦਾ, ਉਹਦੇ ਬਾਰੇ ਖਾਸ ਤੌਰ ਤੇ ਗੱਲਬਾਤ ਕਰ ਲਿਓ, ਜਾਇਜ਼ ਮੁੱਲ।
ਬਾਕੀ ਸੰਧੂ ਸਾਹਿਬ ਰੇਟ ਕਹਿੰਦੇ ਮੱਕਿਓ ਅੱਗੇ ਜਾੜ, ਇਸ ਤੋਂ ਘੱਟ ਤਾਂ ਕਹਿੰਦੇ ਹੁੰਦੇ ਹੁਣ ਕੀ ਆਪਾਂ ਕਰੀਏ ਹਨਾ,
ਹਾਂ ਨਾ, ਰੇਟ ਵੀ ਘੱਟ ਆ, ਨਾਲੇ ਪਸ਼ੂ ਵੀ ਮੂੰਹ ਮੱਥੇ ਲੱਗਦੇ ਆ, ਸਾਫ ਸੁਥਰੇ ਪਸ਼ੂ ਆ, ਜਾਇਜ਼ ਰੇਟ ਆ।
ਮੂੰਹ ਮੱਥੇ ਲੱਗਦੇ ਆ, ਤਿੰਨੇ ਜਾਇਜ਼ ਰੇਟ ਆ ਅੱਜ ਦੇ ਅਕੋਰਡਿੰਗ।
ਬਿਲਕੁਲ
ਠੀਕ ਆ, ਮਾਰਕੀਟ ਦੇ ਹਿਸਾਬ ਨਾਲ ਜੋ ਵੀ ਚੱਲਦੀ ਬਾਹਰ ਉਹਦੇ ਅਕੋਰਡਿੰਗ ਰੇਟ ਜਿਹੜੇ ਅੱਜ ਦੇ ਬਿਲਕੁਲ ਜਾਇਜ਼ ਨੇ।
ਠੀਕ ਆ ਜੀ। ਔਰ ਵੇਖ ਇੱਕ ਨੰਬਰ ਵੀਰੇ ਕਰ ਦਿਓ ਸਾਂਝਾ।
ਹਾਂਜੀ, ਨੜਿਨਵੇਂ ਜ਼ੀਰੋ ਤਰੇਹਠ ਬਿਆਸੀ ਜ਼ੀਰੋ ਪੱਚੀ, double nine zero six three eight two zero two five.
ਠੀਕ ਹੈ ਜੀ। ਲਓ ਵੀ ਭਰਾਵੋ, ਇਹ ਅੱਜ ਐਨੀਮਲ ਸੀਗੇ ਵੀਰ ਹਰਵੇਲ ਦੇ ਫਾਰਮ ਤੇ। ਉਮੀਦ ਕਰਦੇ ਐਨੀਮਲ ਚੰਗੇ ਲੱਗੇ ਹੋਣਗੇ, ਪਸੰਦ ਆਏ ਹੋਣਗੇ, ਠੀਕ ਆ ਜੀ। ਤੇ ਫੋਨ ਕਰੋ, ਗੱਲਬਾਤ ਕਰੋ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।